ਹਾਂਜੀ, ਗੁੱਡ ਮਾਰਨਿੰਗ। ਕਿਵੇਂ ਹੋ ਬੈਲਾ ਜੀ? ਪਰਾਂ ਹੋ ਜਾਓ, ਸਾਈਡ ਤੇ ਹੋ ਜਾ ਬੇਟਾ। ਉਹ ਬਸ ਬਹੁਤ ਹੋ ਗਿਆ ਮੋਹ ਪਿਆਰ। ਆਜੋ ਵੀ ਬੈਲਾ, ਖੜ ਜਾ। ਮੈਨੂੰ ਪਹਿਲੀ ਪਤਾ ਸੀਗਾ, ਪਰਾਂ ਹੋ ਜਾ। ਹੁਣ ਆਉਣਗੇ ਅਸੀਲ। ਹਿਸਾਬ ਲਾ ਲਈ ਜੇ ਕਿਸੇ ਨੂੰ ਕੁਝ ਕਿਹਾ ਤਾਂ। ਨਾ ਬੈਲਾ, ਨਾ ਨਾ ਨਾ, ਹਟ ਜਾ। ਸਾਰਿਆਂ ਦੇ ਖੁੱਡਿਆਂ 'ਚ ਜਾ ਕੇ ਤਲਾਸ਼ੀ ਲੈਂਦੀ ਆ। ਇੱਧਰ ਕੱਲਾ ਗੰਜਾ ਜਿਹਾ ਮੁਰਗਾ ਗਾ। ਚੱਲ ਪਰਾਂ ਹੋ ਜਾ, ਆਇਆ ਵੀ ਬਾਹਰ ਆਇਆ, ਭੱਜ ਕੇ ਛੇਤੀ ਕਰ। ਬੈਲਾ ਪਰਾਂ ਹੋ ਜਾ, ਚੱਲ ਉਧਰ। ਨਾ ਦੇਖ ਫਿਰ, ਲੈ ਹਟਦੀ ਨੀ। ਚੱਲ ਬਸ ਕਰ, ਬਸ ਬਸ ਬਸ, ਫਿਰ ਲੈਣ ਦੇ ਇਹਨਾਂ ਨੂੰ, ਕਿਉਂ ਡਰਾਈ ਜਾਨੀ ਆ? ਅੱਜ ਪਹਿਲੀ ਜਿੱਦੇ ਇਹ ਨਾ ਚੌੜ ਦੇ ਮੂਡ 'ਚ ਹੁੰਦੀ ਆ ਤਾਂ ਉਹੀ ਪਤਾ ਲੱਗ ਜਾਂਦਾਗਾ, ਉਦੋਂ ਇਹ ਨਾ ਚੂੰ ਚੂੰ ਕਰਨ ਲੱਗ ਜਾਂਦੀ ਆ। ਚਲੋ ਵੀ ਤੁਸੀਂ ਇੱਥੇ ਖਾਓ ਪੀਓ, ਤੁਹਾਡੀ ਕਣਕ ਕੁਣਕ ਦਾਣਾ ਪਾਣੀ ਸਾਰਾ ਪਾਇਆ ਪਿਆ, ਫੁੱਲ ਨੇ ਫੀਡਰ, ਖਾਓ ਕੇਰਾ ਰੱਜ ਕੇ। ਅੱਜ ਮਿੱਤਰੋ ਕੱਢਾਂਗੇ ਆ poultry farm ਵਾਲੇ ਸਾਰੇ ਮੁਰਗੇ ਤੇ ਮੁਰਗੀਆਂ ਬਾਹਰ। ਇਹਨਾਂ ਨੂੰ ਵੀ ਛੱਡ ਦਈਏ, ਆਜੋ ਵੀ ਭੱਜ ਕੇ ਬਾਹਰ। ਚਲੋ ਚਲੋ ਚਲੋ, ਆਇਆ ਵੀ ਟਰਕੀ ਬਾਹਰ ਆਇਆ। ਚਲੋ ਜੀ। ਓਏ ਓਏ, ਨਾ ਨਾ ਸ਼ਿਕਾਰੀ ਨਾ। ਆਇਓ ਵੀ ਮਿੱਤਰੋ, ਚੱਲੀਏ poultry farm ਦੇ ਅੰਦਰ। ਹਾਂਜੀ, ਗੁੱਡ ਮਾਰਨਿੰਗ ਬਈ ਸਾਰੇ ਮੁਰਗੇ ਤੇ ਮੁਰਗੀਆਂ ਨੂੰ। ਆਇਓ ਫਿਰ ਚੱਕੀਏ ਤੁਹਾਡੇ ਆਂਡੇ ਕਿੰਨੇ ਦਿੱਤੇ ਨੇ। ਖੜ ਜਾਓ ਖੜ ਜਾਓ ਖੜ ਜਾਓ, ਇੱਧਰ ਹੋ ਜਾਓ। ਚਲੋ ਬਈ ਚਲੋ ਬਾਹਰ ਚਲੋ, ਬਾਅਦ ਚੋਂ ਦਿਓ ਜਿਹਨੇ ਆਂਡਾ ਦੇਣਾਗਾ। ਇੱਧਰ ਹੋ ਜਾਓ, ਚਲੋ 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 ਸਾਈਡ ਤੇ। ਲੋ ਬਈ ਆਂਡਿਆਂ ਦੇ ਲੱਗ ਰਹੇ ਨੇ ਢੇਰ ਮਿੱਤਰੋ। ਰਹਿਮਤ ਆ ਟੋਕਰੀ ਕਰ ਇੱਧਰ, ਸਾਰੇ ਆਂਡੇ ਪਾਈਏ। ਚਲੋ ਜੀ ਕੀਰਤ, ਤੂੰ ਵੀ ਹੈਲਪ ਕਰਾ ਇਹਦੀ। ਚੱਕ ਲੋ ਚੱਕ ਲੋ ਸਾਰੇ, ਚੱਕੋ ਚੱਕੋ ਚੱਕੋ। ਕਿਆ ਬਾਤ ਹੈ, ਇੱਕ ਰਹਿ ਗਿਆ, ਇੱਕ ਰਹਿ ਗਿਆ ਟੋਕਰੀ 'ਚ। ਲਓ ਜੀ ਆਹ ਟੋਕਰੀ ਵਾਲੇ ਸਾਰੇ ਆ ਗਏ, ਆ ਵੀ ਚੱਕ ਲਓ ਵੀ। ਚੱਕੋ ਵੀ ਚੱਕੋ ਚੱਕੋ। ਖਰੇ ਟੋਕਰੀ ਮੈਨੂੰ ਫੜਾ, ਤੂੰ ਚੱਕ ਆਂਡੇ। ਹੁਣ ਚੱਕੋ, ਰੱਖੋ ਵੀ ਵਿੱਚ। ਸ਼ਾਬਾਸ਼ ਸ਼ਾਬਾਸ਼, ਕਿਆ ਬਾਤਾਂ ਨੇ। ਇਧਰੋਂ ਵੀ ਚੱਕ ਲਓ, ਇੱਧਰ ਤਾਂ ਤਿੰਨ ਪਏ ਨੇ ਲਾਈਨ 'ਚ। ਲਓ ਜੀ ਰੱਖੋ ਜੀ ਰਹਿਮਤ ਜੀ, ਸ਼ਾਬਾਸ਼। ਲਓ ਜੀ ਤਾਂ ਮਿੱਤਰੋ ਅੱਜ ਤਾਂ ਬਈ ਕਾਫੀ ਆਂਡੇ ਹੋ ਗਏ ਆਪਣੇ ਕੋਲੇ ਇਕੱਠੇ। ਕੱਲ ਸ਼ਾਮ ਨੂੰ ਚੱਕੇ ਨਹੀਂ ਸੀ, ਦੋ ਤਿੰਨ ਕੱਲ ਸ਼ਾਮ ਵਾਲੇ ਨੇ, ਬਾਕੀ ਨੇ ਬਈ ਸਾਰੇ ਅੱਜ ਵਾਲੇ। ਤਾਂ ਬਈ ਆਹ ਆਂਡਿਆਂ ਨੂੰ ਲੈ ਚੱਲੋ ਮਿੱਤਰੋ ਤੁਸੀਂ ਬਾਹਰ। ਫੜੋ ਆਹ ਫੜੋ, ਆਹ ਲਿਆਂਦਾ ਵੀ ਬਾਜਰਾ ਇਹਨਾਂ ਵਾਸਤੇ। ਲਓ ਜੀ ਬਾਜਰਾ ਖਾਓ ਤੁਸੀਂ। ਆ ਆ ਆ ਆ ਆ ਆ ਆ ਆਜੋ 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 ਸਾਰੇ। ਆ ਆ ਆ ਆ ਆ ਆ ਆ ਆ ਖਾਓ ਵੀ, ਚੱਕ ਦੋ ਫੱਟੇ। ਆਜੋ ਵੀ ਪਾਣੀ ਵੀ ਪੀ ਲੋ ਤਾਜ਼ਾ ਤਾਜ਼ਾ।
ਕਿੰਨੇ ਹੋ ਗਏ?
8।
2, 4, 6, 7, 8, 9, 10, 11, 12, 13, 14। 14 ਅੰਡੇ ਇਕੱਠੇ ਹੋ ਗਏ। ਦੋ ਕੱਲ੍ਹ ਵਾਲੇ ਨੇ, 12 ਅੱਜ ਵਾਲੇ ਨੇ। ਲੈ ਚਲੋ ਵੀ, ਲੈ ਚਲੋ। ਆ ਲੈ, ਖਾ ਲਾ।
ਜੋ ਖਾਣਾ ਹੁੰਦਾ ਫਿਰ ਪੈਰ।
ਖਾ ਲਾ, ਖਾ ਲਾ, ਪੈਰ 'ਚ ਫੜ ਕੇ ਡੇਗਤਾ। ਲੈ, ਰੱਸੀ ਹੋ ਗਈ ਟਾਈਟ ਜਮਾ। ਬਾਬਾ ਫੜ ਕੇ ਰੱਖੀ, ਠੀਕ ਆ? ਇਹਦੇ ਨਾਲ ਬੰਨ੍ਹ ਦੇ ਇੱਥੇ, ਪੌੜੀ ਨਾਲ ਬੰਨ੍ਹ ਦੇ, ਪੌੜੀ ਨਾਲ, ਪੌੜੀ ਨਾਲ। ਕੰਡੇ ਦੇ ਥੱਲੋਂ ਦੀ ਕਰਾਂਗੇ, ਠੀਕ ਆ? ਚੱਕ ਲਿਆ, ਇੱਧਰ ਲਿਆ ਇਹਨੂੰ। ਬਾ ਹੋ ਗਈ ਟਾਈਟ। ਇੱਥੇ ਰੱਖ ਲਾ, ਬਿਠਾ ਲਾ ਉਰੇ। ਲੈ ਇਹਦਾ ਕੰਡਾ ਕਰ ਇੱਧਰ। ਸੁਲਤਾਨ ਆ ਇਹ, ਇਹਦਾ ਕੰਡਾ ਤਾਂ ਵਧੀਆ ਹੋ ਰਿਹਾ ਹੈਗਾ। ਹਾਂ, ਚੱਕ। ਸ਼ਿਕਾਰੀ ਆ, ਕਰ ਇਹਦੀ ਲੱਤ ਇੱਧਰ। ਇਹਨੇ ਤਾਂ ਹਲੇ ਕੰਡਾ ਕੱਢਿਆ ਨਹੀਂ ਹਨਾ, ਮਾੜਾ ਜਿਹਾ ਕੱਢਿਆ ਹੈਗਾ। ਚੱਕ, ਹੋ ਗਈ ਟਾਈਟ। ਇੱਧਰ ਛੱਡ ਦੇ, ਇੱਥੇ ਛੱਡ ਦੇ। ਤਾਂ ਮਿੱਤਰੋ ਬਈ ਚਾਰ ਅਸੀਲ ਪੱਠੇ ਆਪਾਂ ਬੰਨ੍ਹ ਲਏ ਰੱਸੀਆਂ ਨਾਲ ਹਨਾ। ਇੱਕ ਆ ਸ਼ੂਟਰ, ਦੂਜੇ ਨੰਬਰ ਤੇ ਡਾਕੂ, ਤੀਜੇ ਨੰਬਰ ਤੇ ਉੱਥੇ ਸੁਲਤਾਨ ਤੇ ਆ ਸ਼ਿਕਾਰੀ। ਆ ਸੀ ਬਈ ਆਪਣਾ ਸ਼ੂਟਰ ਮੁਰਗਾ। ਇਹ ਹੈਗਾ ਤੂਫਾਨ ਮੁਰਗੇ ਦਾ ਪੁੱਤ ਬਈ, ਜਿਹੜਾ ਆਪਣਾ ਤੂਫਾਨ ਮੁਰਗਾ ਮਰ ਗਿਆ ਸੀ ਬੈਲਾ ਦੀ ਗਲਤੀ ਨਾਲ, ਉਹਦਾ ਪੁੱਤ ਆ ਬਈ, ਜਾਵਾ ਨਸਲ ਹੈ ਇਹਦੀ। ਤੇ ਇਹ ਆਪਾਂ ਛੱਡਿਆ ਨਹੀਂ, ਨਾ ਇਹਦੀ ਤਪਾਈ ਕਰਾਈ ਆ ਕੋਈ। ਤਾਂ ਬਈ ਇਹਦੇ ਬਾਰੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਦਾ ਤੁਹਾਨੂੰ, ਇਹਨੂੰ ਆਪਾਂ ਤਿਆਰ ਕਰ ਸਕਦੇ ਹਾਂ ਕਿ ਨਹੀਂ ਤਿਆਰ ਕਰ ਸਕਦੇ। ਤਾਂ ਬਈ ਊਂ ਤਾਂ ਬਹੁਤ ਵਧੀਆ ਨੂਰੀ ਪੱਠਾ ਗਾ ਹਨਾ, ਨੂਰੀ ਆਪਣੇ ਕੋਲੇ ਹੈ ਵੀ ਨਹੀਂ ਸੀ, ਇਹ ਇਕੱਲਾ ਹੀ ਆਇਆ ਬਈ। ਤਾਂ ਬਈ ਇਹ ਤਾਂ ਹੈਗਾ ਸ਼ੂਟਰ ਆਪਣਾ। ਤੇ ਦੱਸਿਓ ਹੈ ਕਿਵੇਂ ਲੱਗਿਆ ਬਈ। ਬਾਕੀ ਇਹਦੀਆਂ ਜਿਹੜੀਆਂ ਬਈ ਆਹ ਲੱਤਾਂ ਨੇ, ਇਹ ਹੈਗੀਆਂ ਨੇ ਪੀਲੇਪਣ ਚ, ਕੰਡਾ ਇਹ ਕੱਢੀ ਜਾਂਦਾ ਗਾ। ਤੇ ਉਸ ਤੋਂ ਬਾਅਦ ਆ ਗਿਆ ਬਈ ਆਪਣਾ ਸੁਲਤਾਨ ਮੁਰਗਾ। ਇਹ ਹੈਗਾ ਬਈ ਤੂਫਾਨ ਮੁਰਗੇ ਦਾ ਭਰਾ। ਆਪਣੇ ਕੋਲੇ ਸ਼ੁਰੂ ਚ ਤੂਫਾਨ ਤੇ ਸੁਲਤਾਨ ਦੋਨੇ ਭਰਾ ਹੋਇਆ ਕਰਦੇ ਸੀ। ਸੁਲਤਾਨ ਮੁਰਗਾ ਮਰ ਗਿਆ ਸੀ ਤੇ ਸੁਲਤਾਨ ਦੀ ਡਿੱਟੋ ਕਾਪੀ ਇਹ ਆ ਬਈ, ਤਾਂ ਕਰਕੇ ਆਪਾਂ ਇਹਦਾ ਨਾਮ ਵੀ ਸੁਲਤਾਨ ਰੱਖਤਾ ਸੀ ਜਦੋਂ ਅਮਨ ਛੱਡ ਕੇ ਗਿਆ। ਤੇ ਬਈ ਅਮਨ ਬਾਰੇ ਪੁੱਛਦੇ ਹੁੰਦੇ ਨੇ ਕਈ ਭਰਾ, ਅਮਨ ਬਈ ਕੈਨੇਡਾ ਚਲ ਗਿਆ। ਤਾਂ ਬਈ ਬਹੁਤ ਮਿਸ ਕਰਦੇ ਆ ਉਹਨੂੰ, ਘਾਟ ਹਰ ਰੋਜ਼ ਮਹਿਸੂਸ ਹੁੰਦੀ ਆ। ਤਾਂ ਬਈ ਇਹ ਹੈਗਾ ਵੱਡਾ ਪੱਠਾ ਹਨਾ, ਮੁਰਗਾ ਬਣ ਗਿਆ ਬਈ, ਕੰਡਾ ਇਹਨੇ ਕੱਢ ਰੱਖਿਆ ਬਈ ਦੇਖੋ।
ਇੱਥੇ ਇਹਨੇ ਕੰਡੇ ਕੱਢ ਰੱਖੇ ਨੇ ਆਪਦੇ ਦੋਨੇ, ਤੇ ਇਹਦਾ ਇੱਕ ਪੈਰ ਬਈ ਟੇਢਾ ਗਾ। ਸ਼ੁਰੂ 'ਚ ਇਹਨੇ ਹਨਾ ਪਿੰਜਰੇ ਦੇ ਅੰਦਰ ਪੈਰ ਮਾਰ ਕੇ ਆਪਦਾ ਟੇਢਾ ਕਰ ਲਿਆ ਸੀਗਾ। ਬਾਕੀ ਬਈ ਆਹ ਮੁਰਗਾ ਪੂਰਾ ਘੈਂਟ ਆ, ਇਹਦੀ ਤਪਾਈ ਕਰਾਈ ਹੋਈ ਆ, ਵਧੀਆ ਲੜਦਾਗਾ। ਥੋੜਾ ਜਿਹਾ ਲਿੱਸਾ ਜ਼ਰੂਰ ਆ, ਪਰ ਬਈ ਹੁਣ ਤਕੜਾ ਹੋ ਜੂ, ਆਪਾਂ ਇਹਨੂੰ ਵਧੀਆ ਖੁਰਾਕ ਦਿਆ ਕਰਾਂਗੇ। ਘੈਂਟ ਆ ਬਈ ਚੀਜ਼। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਇਹ ਵੀ ਤਾਜ ਨਸਲ ਦਾ। ਹੁਣ ਆ ਗਈ ਬਾਰੀ ਬਈ ਆਪਣੇ ਡਾਕੂ ਦੀ। ਇਹ ਹੈਗਾ ਤਾਜ ਨਸਲ ਦਾ, ਉਹ ਜਾਵਾ ਬਈ, ਸੱਚ ਸੌਰੀ, ਉਹ ਜਾਵਾਗਾ, ਇਹ ਤਾਜ ਆ। ਇਹ ਹੈਗਾ ਬਈ ਡਾਕੂ ਦਾ ਪੁੱਤ। ਆਪਾਂ ਡਾਕੂ ਮੁਰਗਾ ਲਿਆਂਦਾ ਸੀ ਰਵੀ ਲਠੇਰੇ ਕੋਲੋਂ। ਉਹ ਡਾਕੂ ਮੁਰਗਾ ਉਹਨੇ 11,000 ਦਾ ਲਿਆਂਦਾ ਸੀ ਨਕੋਦਰ ਤੋਂ, ਤਾਂ ਬਈ ਉਹਦਾ ਡਾਇਰੈਕਟ ਪੁੱਤ ਆ ਬਈ ਇਹ। ਬਾਕੀ ਦੇਖੋ ਬਈ ਕਲੰਗੀ ਦੇਖੋ ਇਹਦੀ, ਤਾਜ ਨਸਲ ਆ ਇਹਦੀ, ਤੇ ਨੋਕ ਨੂਕ ਦੇਖੋ ਬਈ ਹਨਾ, ਪੈਰ ਦੇਖੋ ਥੋੜੇ ਥੋੜੇ ਕੰਡੇ ਕੱਢੀ ਜਾਂਦਾਗਾ, ਚਿੱਟੀ ਲੱਤ ਆ, ਚਿੱਟੀ ਲੱਤ ਦਾ ਬਈ ਹਨਾ। ਤੇ ਤਪਾਈ ਇਹਨੇ ਇੱਕ ਅੱਧੀ ਵਾਰੀ ਕਰੀ ਹੈਗੀ ਹਨਾ, ਬਾਹਲੀ ਨਹੀਂ ਕਰੀ। ਬਸ ਭੱਜਣਾ ਪੁੱਤ ਭੱਜਣਾ। ਇਹ ਆ ਗਿਆ ਬਈ ਆਪਣਾ ਸ਼ਿਕਾਰੀ। ਚੱਲ ਪੁੱਤ ਸਹੀ ਹੋ ਕੇ ਖੜ। ਇਹ ਸ਼ਿਕਾਰੀ ਆ ਗਿਆ ਬਈ। ਇਹ ਸ਼ਿਕਾਰੀ ਦਾ ਡਾਇਰੈਕਟ ਪੁੱਤ ਆ ਬਈ। ਜਿਹੜਾ ਇਹਦਾ ਪਿਓ ਸੀ ਬਈ ਉਹ ਤਿੰਨ ਜੋੜ ਜਿੱਤਿਆ ਹੋਇਆ ਸੀ, ਤੇ ਤੀਜੇ ਜੋੜ 'ਚ ਬਈ ਉਹਦੀ ਅੱਖ ਕਾਣੀ ਹੋ ਗਈ ਸੀ, ਉਦੋਂ ਬਾਅਦ ਉਹ ਲੜਾਇਆ ਨਹੀਂ ਬਈ। ਉਹਦਾ ਪੁੱਤ ਆ ਬਈ। ਇਹ ਵੀ ਕੰਡਾ ਕੱਢਣ ਲੱਗ ਗਿਆ ਹੁਣ, ਤੇ ਲੱਤ ਹੈਗੀ ਇਹਦੀ ਥੋੜੀ ਜੀ ਰੁੱਖੀ ਜੀ ਲੱਤ ਆ ਹਨਾ। ਤੇ ਬਾਕੀ ਇਹਦੇ ਲਾਵਾਂਗੇ ਆਪਾਂ ਗਰੀਸ ਗਰੂਸ ਲਾਵਾਂਗੇ ਲੱਤਾਂ ਤੇ। ਤੇ ਇਧਰੋਂ ਦੇਖੋ ਬਈ, ਅੱਖ ਉੱਖ ਦੇਖੋ। ਇਹਦੇ ਬਾਰੇ ਜ਼ਰੂਰ ਦੱਸਿਓ ਬਈ। ਮੈਨੂੰ ਪਰਸਨਲੀ ਐਂ ਲੱਗਦਾ ਵੀ ਇਹ ਮੁਰਗਾ ਬਹੁਤ ਵਧੀਆ ਜੋੜ ਲੜ ਸਕਦਾ, ਜੇ ਇਹਨੂੰ ਵਧੀਆ ਤਿਆਰ ਕਰ ਲਿਆ ਆਪਾਂ, ਜਿੱਤ ਵੀ ਸਕਦਾ ਇਹ, ਜਿੱਤੂ ਵੀ ਜ਼ਰੂਰ, ਕਿਉਂਕਿ ਬਈ ਇਹ ਆਪਦੇ ਪਿਓ ਤੇ ਗਿਆ ਜਮਾ ਹਨਾ। ਤੇ ਘੈਂਟ ਆ ਚੀਜ਼, ਪੂਰੀ ਘੈਂਟ ਚੀਜ਼ ਆ। ਆਪਣੇ ਚਾਰੇ ਪੱਠਿਆਂ ਦਾ ਤੁਹਾਨੂੰ ਸ਼ੌਂਕ ਕਰਾਤਾ ਬਈ। ਹੁਣ ਤੁਸੀਂ ਇੱਕ ਗੱਲ ਦੱਸਣੀ ਆ, ਆਪਾਂ ਬਈ ਆ ਚਾਰੇ ਪੱਠਿਆਂ ਚੋਂ ਨਾ ਦੋ ਪੱਠੇ ਤਿਆਰ ਕਰਨੇ ਆ ਲੜਾਈ ਵਾਸਤੇ। ਤਾਂ ਬਈ ਦੱਸਿਓ ਕਮੈਂਟ ਕਰਕੇ ਲੜਾਈ ਵਾਸਤੇ ਦੋ ਪੱਠੇ ਕਿਹੜੇ ਵਧੀਆ ਤਿਆਰ ਹੋਣਗੇ? ਸ਼ਿਕਾਰੀ ਵਧੀਆ ਤਿਆਰ ਹੋਊ, ਸੁਲਤਾਨ, ਡਾਕੂ ਜਾਂ ਸ਼ੂਟਰ? ਤਾਂ ਬਈ ਦੋਨੇ ਪੱਠਿਆਂ ਚੋਂ ਕਿਹੜੇ ਤੁਹਾਨੂੰ ਜ਼ਿਆਦਾ ਚੰਗੇ ਲੱਗੇ ਹੈ ਨਾ ਦੋ, ਉਹ ਦੱਸਿਓ ਬਈ। ਉਹਨਾਂ ਦੋਨਾਂ ਦੇ ਨਾਮ ਬਈ ਕਮੈਂਟ ਕਰਕੇ ਦੱਸਿਓ ਥੱਲੇ, ਕਿਹੜੇ ਦੋ ਨੂੰ ਤਿਆਰ ਕਰੀਏ। ਆ ਲਿਆਂਦੀ ਬਈ ਖੁਰਾਕ, ਸਾਰੇ ਜਾਨਵਰਾਂ ਨੂੰ ਪਾਰਟੀ ਦਿੰਨੇ ਆ। ਇਹਦੇ ਵਿੱਚ ਆ ਵੀਰੇ ਮੂੰਗਫਲੀ, ਬਾਜਰਾ, ਛੋਲੇ, ਸੋਇਆਬੀਨ ਤੇ ਆ ਫੁੱਲੀਆਂ ਆਈਆਂ ਨੇ ਹਨਾ। ਤਾਂ ਬਈ ਸਾਰੇ ਜਾਨਵਰਾਂ ਨੂੰ ਪਾਰਟੀ ਦਿੰਨੇ ਆ ਤੇ Mini poultry farm ਦਾ ਗੇਟ ਖੋਲ ਦਿੰਨੇ ਆ, ਇਹ ਵੀ ਸਾਰੇ ਬਾਹਰ ਆ ਜਾਣਗੇ। ਤਾਂ ਇਹਨੂੰ ਆਪਾਂ ਰੱਖ ਦਿੰਨੇ ਆ ਵਿਚਾਲੇ। ਓਏ ਖੜ ਜਾਓ ਵੀ ਖੜ ਜਾਓ, ਹਜੇ ਨਾ ਖਾਇਓ, ਇੱਕ ਮਿੰਟ ਆਹ ਗੇਟ ਖੋਲ ਦਈਏ। ਲਓ ਬਈ ਆ ਜਾਓ ਕੇਰਾਂ ਬਾਹਰ। ਆ ਆ ਆ ਆ ਆ ਆ ਆ ਆ, ਹੁਣ ਆਉਣਗੇ ਭੱਜੇ। ਆ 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 ਆ, ਆਜੋ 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 ਆਜੋ। ਆ ਆ ਆ ਆ, ਦੇਖੋ ਵੀ ਆਉਂਦੇ poultry farm ਵਾਲੇ ਬਾਹਰ। ਐਂ ਵਧੀਆ ਆਉਂਦੇ ਨੇ, ਸੌਖੇ ਆਉਂਦੇ ਨੇ। ਨਾ ਨਾ ਲੜੋ ਨਾ। ਲੈ ਸੋਨਾਲੀ ਮੁਰਗਾ ਦੇਖ ਲੈ, ਹੱਦ ਪਾਉਂਦਾ। ਲਓ ਜੀ, ਲਗਭਗ ਸਾਰੇ ਜਾਨਵਰ ਬਾਹਰ ਆ ਗਏ, ਦੋ ਤਿੰਨ ਮੁਰਗੀਆਂ ਰਹਿ ਗਈਆਂ ਅੰਦਰ, ਇਹ ਵੀ ਬਾਹਰ ਆ ਜਾਣਗੀਆਂ। ਤਾਂ ਬਈ ਖਾਈ ਪੀ ਜਾਂਦੇ ਨੇ, ਵਧੀਆ ਨਜ਼ਾਰੇ ਲਈ ਜਾਂਦੇ ਨੇ। ਇਹ ਆਪਾਂ ਪਾਰਟੀ ਦਿੱਤੀ ਆ ਇਹਨਾਂ ਨੂੰ ਆਪਣੇ ਚੈਨਲ ਦੇ ਜਨਮ ਦਿਨ ਦੀ ਸਾਰਿਆਂ ਨੂੰ।
ਓਏ ਆਂਡਾ ਭੰਨਤਾ, ਓ ਹੋ ਹੋ, ਆਂਡਾ ਭੰਨ ਗਈ। ਤੇਰਾ ਭਲਾ ਹੋ ਜੇ ਤੇਰਾ, ਕੀ ਇਲਾਜ ਕਰੀਏ ਯਾਰ ਇਹਦਾ? ਖੜ ਜੋ ਵੀ ਖੜ ਜੋ, ਇਹ ਤੁਹਾਡੇ ਦਾਣੇ ਨਹੀਂ ਹੈਗੇ, ਕਬੂਤਰਾਂ ਦੇ ਨੇ। ਕਿਵੇਂ ਲੱਗੇ ਹੋਏ ਨੇ ਖਾਣ, ਪਹਿਲਾਂ ਇਧਰੋਂ ਖੋਲ ਲਈਏ। ਲੋ ਵੀ ਸ਼ੇਰੋ, ਆ ਲਿਆਂਦੇ ਤੁਹਾਡੇ ਦਾਣੇ, ਆਜੋ ਕੇਰਾਂ ਭੱਜਿਓ, ਆਜੋ ਆਜੋ, ਜਿਹੜੇ ਰਹਿ ਗਏ ਆਜੋ ਆਜੋ ਵੀ, ਤੁਸੀਂ ਵੀ ਆਜੋ। ਆ ਗਿਆ ਵੀ, ਚਲੋ ਜੀ। ਆ ਕੱਢ ਲਏ ਵੀ ਦੋ ਬੱਚੇ ਆਪਾਂ ਖੁੱਡਿਆਂ ਚੋਂ, ਪਰਲੇ ਖੁੱਡੇ ਚੋਂ ਕੱਢੇ ਨੇ, ਦੋਨੇ ਬੱਚੇ ਨੇ ਬਈ। ਤੇ ਇਹਨਾਂ ਨੂੰ ਆਪਾਂ ਹੈਂਡ ਟ੍ਰੇਨ ਕਰਾਂਗੇ। ਪਹਿਲਾਂ ਆਪਣੇ ਕੋਲੇ ਬਾਜ ਹੁੰਦਾ ਸੀ ਸਭ ਤੋਂ ਪਹਿਲਾਂ, ਫਿਰ ਇੱਕ ਬੱਚਾ ਆਪਾਂ ਹੋਰ ਟ੍ਰੇਨਡ ਕਰਿਆ ਸੀ, ਉਹਦਾ ਨਾਮ ਵੀ ਬਾਜ ਰੱਖਿਆ ਸੀ, ਪਰ ਬਈ ਉਹ ਵੀ ਮਰ ਗਿਆ ਸੀ। ਇਸ ਵਾਰ ਆਪਾਂ ਬਾਜ ਨਾਮ ਜਮਾਂ ਨਹੀਂ ਰੱਖਣਾ। ਤਾਂ ਬਈ ਆ ਦੋਨੇ ਬੱਚਿਆਂ ਨੂੰ ਆਪਾਂ ਹੈਂਡ ਟ੍ਰੇਨ ਕਰਾਂਗੇ। ਹੋ ਤਾਂ ਕਾਫੀ ਵੱਡੇ ਗਏ ਬਈ, ਇਸ ਤੋਂ ਪਹਿਲਾਂ ਚੱਕ ਲੈਣੇ ਸੀ, 20-25 ਦਿਨਾਂ ਦਾ ਬੱਚਾ ਚੱਕ ਲਏ ਹਨਾ, ਜਦੋਂ ਹੱਥ ਤੇ ਲਾਉਣਾ ਹੋਵੇ। ਤਾਂ ਬਈ ਇਹ ਕਾਫੀ ਵੱਡੇ ਹੋ ਰਹੇ ਨੇ, ਤਾਂ ਟਰਾਈ ਪੂਰੀ ਕਰਾਂਗੇ ਵੀ ਹੱਥ ਤੇ ਲੱਗ ਜਾਣ, ਤੇ ਲੱਗ ਵੀ ਜਾਣਗੇ ਬਈ ਹਨਾ। ਥੋੜੇ ਦਿਨ ਮੱਥਾ ਤਾਂ ਮਾਰਨਾ ਪਊਗਾ, ਪਰ ਲੱਗ ਜਾਣਗੇ। ਉੱਤੇ ਸ਼ਿਫਟ ਕਰਾਂਗੇ, ਕੋਠੀ 'ਚ ਉੱਤੇ ਰੱਖਾਂਗੇ। ਚੱਲ ਵੀ ਅੰਦਰ, ਚੱਲ ਵੀ ਤੂੰ ਵੀ ਅੰਦਰ। ਵਾਹਵਾ ਵੱਡੇ ਹੋ ਰਹੇ ਨੇ ਬਈ ਬੱਚੇ। ਹੁਣ ਤੁਸੀਂ ਐਂ ਦੱਸਣਾ ਵੀ ਆਹ ਬੱਚੇ ਲੱਗ ਸਕਦੇ ਨੇ ਕਿ ਨਹੀਂ। ਲਾਵਾਂਗੇ ਤਾਂ ਹੈਗੇ ਹੱਥ ਤੇ, ਪੂਰੀ ਟਰਾਈ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਤੇ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ। ਪਰ ਤੁਹਾਡਾ ਮਨ ਕੀ ਕਹਿੰਦਾ ਵੀ ਲੱਗ ਸਕਦੇ ਆ ਸੌਖੇ ਕਿ ਨਾ, ਐਂ ਦੱਸਿਓ ਵੀ ਕਮੈਂਟ ਕਰਕੇ। ਆਜੋ ਫਿਰ ਇਹਨਾਂ ਨੂੰ ਉੱਤੇ ਲੈ ਕੇ ਚੱਲੀਏ ਤੇ ਕਰੀਏ ਸ਼ਿਫਟ ਮਿੱਤਰੋ। ਆ ਲਿਆਂਦੇ ਬੱਚੇ ਬਈ ਕੋਠੇ ਤੇ ਆਪਾਂ, ਤੇ ਇੱਧਰ ਕਰ ਲਿਆ ਇਹਨਾਂ ਦਾ ਪਿੰਜਰਾ ਤਿਆਰ। ਆ ਘਰ ਆ ਬਈ ਇਹਨਾਂ ਦਾ, ਇਹਦੇ ਵਿੱਚ ਰਿਹਾ ਕਰਨਗੇ। ਤੇ ਬਈ ਆਜੋ ਫਿਰ ਇਹਨਾਂ ਨੂੰ ਸ਼ਿਫਟ ਕਰੀਏ ਇਹਨਾਂ ਦੇ ਨਵੇਂ ਘਰ 'ਚ। ਤੇ ਆਹ ਬੱਚੇ ਬਈ ਦਾਣਿਆਂ 'ਚ ਮੂੰਹ ਮਾਰਦੇ ਨੇ, ਖਾਂਦੇ ਨੇ ਥੋੜੇ ਥੋੜੇ ਦਾਣੇ ਆਪ। ਤੇ ਇਹਨਾਂ ਦੇ ਛੋਲੇ ਹੁਣ ਭਿਉਂਤੇ ਬਈ, ਤੇ ਕੱਲ ਨੂੰ ਖਵਾਵਾਂਗੇ। ਹੁਣ ਇਹਨਾਂ ਨੇ ਦਾਣੇ ਖਾਦੇ ਹੋਏ ਆ ਬਈ, ਕੱਲਾ ਪਾਣੀ ਪਿਆਉਣ ਵਾਲਾ। ਰਹਿਮਤਾ ਥੱਲੇ ਕਰੀ। ਓਹੋ, ਆ ਵੀ ਕੱਢ ਲਈਏ। ਓਹੋ ਹੋ ਹੋ, ਇੱਕ ਮਿੰਟ ਕੱਢੀ, ਬੋਝ ਕੇ ਬੋਝ ਕੇ ਬੋਝ ਕੇ, ਬਸ। ਲਓ ਜੀ, ਲੈ ਵੀ ਚੱਲ, ਦੋਨੇ ਛੱਡ ਤੇ। ਤਾਂ ਮਿੱਤਰੋ ਬਈ ਬੱਚੇ ਤਾਂ ਕਰ ਲਏ ਆਪਾਂ ਅੱਡ, ਘਰ ਵੀ ਇਹਨਾਂ ਨੂੰ ਦੇਤਾ, ਤੇ ਹੁਣ ਵਾਰੀ ਆ ਬਈ ਇਹਨਾਂ ਦੇ ਨਾਮ ਰੱਖਣ ਦੀ। ਸਾਰੇ ਭਰਾ ਬਈ ਕਮੈਂਟ ਕਰਕੇ ਜਰੂਰ ਦੱਸਿਓ ਇਹਨਾਂ ਦੋਨਾਂ ਦਾ ਕੀ ਨਾਮ ਰੱਖੀਏ। ਆਪਾਂ ਬਾਜ ਨਹੀਂ ਰੱਖਣਾ ਬਈ ਹਨਾ, ਬਾਜ ਨਾਮ ਕਮੈਂਟ ਹੀ ਨਾ ਕਰਿਓ ਬਈ, ਬਹੁਤ ਅਨਲੱਕੀ ਆਪਣੇ ਵਾਸਤੇ, ਬਾਜ ਤਾਂ ਰੱਖਣਾ ਨਹੀਂ। ਹੋਰ ਘੈਂਟ ਘੈਂਟ ਨਾਮ ਪੂਰੇ ਕਮੈਂਟ ਕਰ ਦਿਓ ਬਈ, ਦੱਸਿਓ ਵੀ ਕਮੈਂਟ ਕਰਕੇ ਕੀ ਰੱਖੀਏ। ਲਓ ਜੀ, ਇੱਧਰ ਨੇ ਬਈ ਆਪਣੀਆਂ ਚਿੱਟੀਆਂ ਘੁੱਗੀਆਂ, ਵਾਈਟ ਡਵ। ਪਿਛਲੀ ਵੀਡੀਓ ਤੇ ਬਹੁਤ ਸਾਰੇ ਕਮੈਂਟ ਆਏ ਤੇ ਬਹੁਤ ਸੋਹਣੇ ਸੋਹਣੇ ਨਾਮ ਦੱਸੇ ਸਾਰੇ ਭਰਾਵਾਂ ਨੇ। ਤਾਂ ਵੀਰੇ ਲੌਂਗ ਲੈਚੀ ਨਾਮ ਬਹੁਤ ਹਨਾ ਆਇਆ ਕਮੈਂਟਾਂ 'ਚ। ਲੌਂਗ ਲੈਚੀ ਬਈ ਪਹਿਲਾਂ ਆਪਾਂ ਰੱਖ ਲਿਆ ਸੀਗਾ ਹਨਾ, ਉਹ ਆਪਾਂ ਥੱਲੇ ਰੱਖਿਆ ਹੋਇਆ ਮਾਸਟਰ ਕੇਜ ਦੇ ਅੰਦਰ ਜਿਹੜੀਆਂ ਆਪਣੀਆਂ ਘੁੱਗੀਆਂ ਨੇ। ਤਾਂ ਬਈ ਇਹਨਾਂ ਦਾ ਨਾਮ ਰੱਖਾਂਗੇ ਆਪਾਂ ਲਵੀ ਤੇ ਡਵੀ, ਆ ਦੋਨਾਂ ਦਾ ਨਾਮ ਬਈ ਲਵੀ ਤੇ ਡਵੀ ਰੱਖਤਾ, ਕਿਊਟ ਜਿਹਾ ਨਾਮ ਆ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗਿਆ ਲਵੀ ਤੇ ਡਵੀ ਇਹਨਾਂ ਦੋਨਾਂ ਦਾ ਨਾਮ। ਬਾਕੀ ਬਈ ਇਹਨਾਂ ਦੇ ਨਾਲ ਆਪਾਂ ਚਿੱਟਾ ਕਬੂਤਰ ਛੱਡ ਕੇ ਦੇਖਾਂਗੇ ਅਗਲੀ ਵੀਡੀਓ 'ਚ ਤੇ ਦੇਖਾਂਗੇ ਜੋੜਾ ਲੱਗ ਸਕਦਾ ਕਿ ਨਹੀਂ। ਆਜੋ ਵੀ। ਇੱਧਰ ਜਵਾਕਾਂ ਨੇ ਪਤੰਗੋ ਪਤੰਗੀ ਕਰ ਰੱਖਿਆ ਕੰਮ। ਆ ਬੈਠੇ ਨੇ ਚੜੇ poultry farm ਵਾਲੇ, ਦੇਖੋ ਵੀ ਐਡੀ ਉੱਚੀ ਡੰਡਾ ਲੱਗ ਰਿਹਾ ਫੇਰ ਵੀ ਚੜ ਗਏ। ਤੇ ਬਾਕੀ ਬਈ ਆ ਸਾਰੇ ਅੰਦਰ ਵੜ ਗਏ ਤੇ ਹੁਣ ਕਰਦੇ ਆ ਇਹਨੂੰ ਬੰਦ ਬਈ ਆਪਾਂ। ਸੈਟਅਪ ਦੀ ਲਾ ਲਈ ਵੱਡੀ ਲਾਈਟ, ਬਾਕੀ ਦੇ ਜਾਨਵਰ ਬੰਦ ਕਰ ਦਿੰਨੇ ਆ ਜਿਹੜੇ ਰਹਿ ਗਏ ਬਈ। ਆਹ ਸੀ ਅੱਜ ਦੀ ਵੀਡੀਓ, ਕਿਵੇਂ ਲੱਗੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਜਿਉਂਦੇ ਵਸਦੇ ਰਹੋ, ਰੱਬ ਰਾਖਾ।